ਮੁੱਖ ਮੰਤਰੀ ਜੀ ਨੂੰ ਬੇਨਤੀ ਕਰਾਂਗਾ ਕਿ ਬਜਾਏ ਜਲੰਧਰ ਘੁੰਮਣ ਦੇ ਉਹ ਚੰਡੀਗੜ੍ਹ ਦੇ ਵਿੱਚ ਬੈਠ ਕੇ ਆਪਣੀ ਕੁਰਸੀ ਨੂੰ ਸੰਭਾਲਣ ਉਹਨਾਂ ਦੀ ਸਰਕਾਰ ਤੇ ਵੱਡਾ ਭਾਰੀ ਖਤਰਾ ਮੰਡਰਾ ਰਿਹਾ ਹੈ ਔਰ ਹੋ ਸਕਦਾ ਥੋੜੇ ਦਿਨਾਂ ਦੇ ਵਿੱਚ ਇਹਨਾਂ ਦੀ ਸਰਕਾਰ ਚੱਲਦੀ ਹੋਵੇ ਕਿ ਜੇ ਆਪ ਦਾ ਐਮਐਲਏ ਹੋਏ ਤਾਂ ਇਹ ਤਾਂ ਹੀ ਚੰਦਰਬੱਤ ਦਾ ਕੰਮ ਹੋਵੇਂਦਰ ਪਾਗੇ ਜੀ ਹੋਮੋਪੈਥਿਕ ਦੀ ਗੋਲੀ ਹੈ ਨਾ ફાયਦਾ ਫਾਇਦਾ ਹੁੰਦਾ ਨਾ ਕੋਈ ਨੁਕਸਾਨ ਹੁੰਦਾ ਉਹ ਜੇ ਜਿੱਤ ਵੀ ਜਾਣਗੇ ਕਿਸੇ ਦਾ ਕੋਈ ਕੰਮ ਨਹੀਂ ਹੋਣਾ ਇਸ ਕਰਕੇ ਇੱਕ ਉਦਮੀ ਬੀਬੀ ਜਿਹੜੀ ਨੇ ਲੋਕਾਂ ਦੀ ਸੇਵਾ ਕੀਤੀ ਹੈ ਗ੍ਰਾਹਕ ਰੂਪ ਤੇ ਐਮਸੀ ਰਹੀ ਹੈ ਡਿਪਟੀ ਮੇਅਰ ਰਹੀ ਮੇਹਰ ਮੇਅਰ ਉਸ ਨੂੰ ਜਿਤਾਉਣ ਦਾ ਹੀ ਫਾਇਦਾ ਹੈ ਅੱਜ ਇਹ ਸਰਕਾਰ ਚੱਲਦੀ ਹੋ ਰਹੀ ਹੈ ਇਹ ਜਾ ਰਹੀ ਹੈ ਇਹਨਾਂ ਦੇ ਬੰਦੇ ਨੂੰ ਜਿਤਾਉਣ ਦਾ ਕੋਈ ਫਾਇਦਾ ਨਹੀਂ ਇਹਨਾਂ ਦੇ ਐਮਐਲਏ ਛੱਡ ਛੱਡ ਕੇ ਜਾ ਰਹੇ ਇਹਨਾਂ ਦੀ ਤਿਆਰੀ ਹੋ ਚੁੱਕੀ ਹੈ ਇਹ ਕੁਝ ਦਿਨਾਂ ਚ ਜਾਂ ਕੁਝ 1 2 ਮਹੀਨੇ ਦੇ ਵਿੱਚ ਫਾਈਨਲ ਹੋ ਜਾਣਾ ਪਰ ਨਹੀਂ ਪਰ ਇਹ ਗੱਲ ਕਹਿੰਦੇ ਆਪ ਦਾ ਐਮਐਲਏ ਹੋਏਗਾ ਫੇਜ਼ ਇੰਦਰ ਵਿੱਚ ਤਾਂ ਕਮ ਹੋਏਗਾ ਇਹ ਆਪਣੀ ਜਿੰਦਗੀ ਯਾਰ ਇਹਨਾਂ ਦਾ ਘਮਾਨ ਬੋਲਦਾ ਹੈ ਇਹ ਹਮੇਸ਼ਾ ਇਸ ਤਰ੍ਹਾਂ ਹੀ ਕਰਦੇ ਆ ਇਹਨਾਂ ਨੇ ਪਹਿਲਾਂ ਐਸੀ ਆਪ ਦਾ ਐਮਐਲਏ ਸਦੀਪ ਜੀ ਲੁੰਗਰਾਰ ਬਣਾ ਕੇ ਕੀ ਕੱਟ ਲਿਆ ਪਹਿਲਾਂ ਐਸੀ ਰਿੰਕੂ ਨੂੰ ਐਮਪੀ ਬਣਾ ਕੇ ਕੀ ਕੱਟ ਲਿਆ ਇਹਨਾਂ ਦਾ ਤਾਂ ਇੱਥੇ ਪਤਾ ਨਹੀਂ ਕਿ ਆ ਇਹਨਾਂ ਨੂੰ ਮੁਕਤੀ ਹੈ ਜਿਹੜਾ ਇਹਨਾਂ ਦਾ ਐਮਐਲਏ ਐਮਪੀ ਬਣਾ ਲਦੇ ਵੈਸੇ ਇਹਨਾਂ ਨੂੰ ਛੱਡ ਕੇ ਚਲੇ ਜਾਂਦਾ ਹੁਣ ਆ ਜਿਹੜਾ ਦੂਸਰਾ 베ਰੀ ਸਾਹਬ ਦੇ ਖਿਲਾਫ ਦਿੱਤੇ ਆ ਵਾ ਕੀ ਨਾਮ ਆ ਉਹ ਰਾਮਨ ਰੋੜੇ ਦਾ ਕੁਝ ਪਤਾ ਨਹੀਂ ਉਹਦਾ ਵੀ ਹੋ ਗਿਆ ਸਾਫਤਾਬ ਜਾ ਇਹ ਸਾਰੇ ਜਾ ਰਹੇ ਇਹ ਜੇ ਇਹਨੂੰ ਬਣਾ ਵੀ ਲਿਆ ਨੇ ਟਿਕਣਾ ਨਹੀਂ ਇਹਨੂੰ ਤਾਂ ਆਦਤ ਹੈ ਜਿਹੜਾ ਇੱਕ ਦਾ ਟੱਪ ਲਵੇ ਉਹਦਾ ਪਤਾ ਨਹੀਂ ਉਹਦੇ ਕਿੰਨੇ ਟੱਪਣੇ ਆ ਇਹ ਪਹਿਲਾਂ ਹੀ ਭਾਜਪੀ ਜੋ ਆਇਆ ਇਹਦਾ ਬਾਪੂ ਰੋਂਦਾ ਬੈਠਾ ਇਹ ਆਰ ਤੋਂ ਬੀਜੇਪੀ ਨਾ ਛੱਡ ਮੈਨੂੰ ਸਭ ਕੁਝ ਬੀਜੇਪੀ ਨੇ ਦਿੱਤਾ ਆਪਣੇ ਟੱਪਰ ਨੂੰ ਬੀਜੇਪੀ ਨੇ ਪਾਲਿਆ ਇਹ ਉਹਨੂੰ ਛੱਡਿਆ ਆ ਇਹ ਆਮ ਆਦਮੀ ਦਾ ਕੀ ਲੱਗਦਾ ਬੰਦਾ ਡੱਲ ਬਦਲੂ ਬੰਦਾ ਜਿਹੜਾ ਉਹ ਕਦ ਦਾ ਬਦਲੂ ਹੋ ਜਵੇ ਇਹਨੂੰ ਆਦਤ ਪਹਿਚੁੱਤੀ ਹੈ ਜਿਹੜੇ ਮਹਿੰਦਰ ਭਗਤ ਜੀ ਹੈ ਇਹ ਕਦੇ ਵੀ ਬਦਲ ਸਕਦਾ ਇਸ ਕਰਕੇ ਇਹਨੂੰ ਬਣਾ ਕੇ ਉਹ ਹੀ ਫਾਇਦਾ ਹੀ ਨਹੀਂ ਹੈ ਇਹ ਹਾਲਾਤ ਵੈਸੇ ਦੇ ਆ ਤੁਹਾਨੂੰ ਪੱਤਰਕਾਰ ਸਹਿਬਾਨਾਂ ਨੂੰ ਵੀ ਬੇਨਤੀ ਕਰਦਾ ਤੁਸੀਂ ਯਾਰ ਮੇਰੇ ਪਿੱਛੇ ਤਾਂ ਜਦੇ ਬੈਹ ਜਾਂਦੇ ਇਹ ਹੀ ਖਬਰ ਤਾਂ ਲਾਏ ਕਰੋ ਸਾਡੇ ਨਾ ਉਸੀ ਦੇਖੋ ਨਾ ਮੈਂ ਵੀਡੀਓ ਦਿਖਾ ਰਹੇ ਹਾਂ ਉਹਨਾਂ ਦੀ ਵੱਡੀ ਦੁਕਾਨ ਹੈ ਦੁਕਾਨ ਦੇ ਵਿੱਚ ਆ ਕੇ ਦਾਤ ਰੱਖ ਲਿਆ ਉਹਦੇ ਗਲ ਤੇ ਤੇ ਉਹਦੇ ਅੱਲੇ ਦੱਬ ਲਿਆ ਬੰਦੇ ਨੂੰ ਬੰਦਿਆਂ ਨੇ ਅਰ ساری ਦੁਕਾਨ ਲੁੱਟ ਲਏ ਗਿਆ ਪੈਸਾ ਜੋ ਵੀ ਪਿਆ ਸੀ ਇਹ ਹਾਲਾਤ ਤਾਂ ਇੱਥੇ ਹੋਏ ਵੀ ਮੁੱਖ ਮੰਤਰੀ ਜੀ ਨੂੰ ਮੈਂ ਬੇਨਤੀ ਕਰਦਾ ਕਿ ਜਿਨ੍ਹਾਂ ਦੇ ਡਾਕਾ ਵੱਜਿਆ ਉਹਨਾਂ ਦੇ ਘਰ ਜਾ ਕੇ ਆਓ ਉਹਨਾਂ ਦੀ ਦੁਕਾਨ ਪਰ ਜਾ ਕੇ ਆਓ ਉਦੋਂ ਪਤਾ ਲੱਗੇਗਾ ਜਿਲੰਦਰ ਦਾ ਹਾਲ ਬਾਹਰ ਉਸਤਾ ਜਾ ਕਰਕੇ ਰੋਡ ਸ਼ੋਅ ਕਰਕੇ ਆ بڑے ਪੰਜ ਤਾਰਾ ਹੋਟਲ ਬੈਠ ਕੇ ਮੁੜ ਜਾਣਾ ਉਹਦੇ ਨਾਲ ਕੀ ਬੜਨਾ ਗਰਾਸ ਰੂਟ ਤੇ ਜਲੰਧਰ ਦੇ ਹਾਲਾਤ ਦੇਖੋ ਗਰਾਸ ਰੂਟ ਤੇ ਜਲੰਧਰ ਦੇ ਵਿੱਚ ਡਾਕੇਬਜ ਰਹੇ ਚੈਨੀਆਂ ਫੋੜੀਆਂ ਰਾਜਮੈਂ ਕਰ ਗਿਆ ਕਿਸੇ ਦੇ ਉਹ ਬੀਬੀ ਦੀ ਇੱਥੇ ਤੇ ਬਾੜੀਆਂ ਲਾ ਲਿਗੇ ਆ ਸੁਮੇਤ ਕਰਨ ਇੱਥੇ ਤੇ ਫਾੜ ਦਿੱਤੀ ਆ ਇਹ ਹਾਲਾਤ ਜਲੰਧਰ ਦੇ ਹੋਏ ਹੋਏ ਆ ਤੇ ਮੁੱਖ ਮੰਤਰੀ ਜੀ ਜਲੰਧਰ ਆ ਰਹੇ ਬਾਹਰ-ਬਾਰ ਰੋਡ ਸ਼ੋਅ ਕਰਕੇ ਚਲੇ ਜਾਣਗੇ ਬੰਦੇ ਬਣਾਣਗੇ ਬਾਹਰਲੇ ਲੱਗ ਕੇ ਆਵੇ ਸਾਡੇ ਦਾ ਬੰਦਾ ਉਹਨਾਂ ਜਾ ਕੇ ਰਾਜ